ਪਿਆਰੇ, ਕੁਝ ਲੋਕ ਕਹਿੰਦੇ ਪਰਮੇਸ਼ਵਰ ਹੈ ਹੀ ਨਹੀਂ। ਬਾਈਬਲ ਦੱਸਦੀ ਆ ਜ਼ਬੂਰਾਂ ਦੇ ਵਿੱਚ, ਭਲਾ ਕੀ? 14 ਜ਼ਬੂਰ ਪਹਿਲਾ ਵਚਨ, ਕੋਈ ਪਰਮੇਸ਼ਵਰ ਹੈ ਹੀ ਨਹੀਂ। ਬੋਲੋ, ਮੂਰਖ ਨੇ ਆਪਣੇ ਮਨ 'ਚ ਕਿਹਾ ਹੈ। ਬੇਚਾਰੀ ਦਾ ਪਤੀ ਮਰ ਗਿਆ, ਆਖਰੀ ਕਿਰਿਆ ਦੇ ਲਈ ਵੀ ਪੈਸੇ ਨਹੀਂ ਸੀ, ਕੋਈ ਉਹਦੀ ਮਦਦ ਨਹੀਂ ਕਰ ਰਿਹਾ ਸੀ। ਪਿੰਡ ਦੇ ਮੁਖੀਏ ਦੇ ਕੋਲ ਜਾ ਕੇ, ਸ਼੍ਰੀਮਾਨ, ਮੇਰੇ ਪਤੀ ਦੇ ਅੰਤਿਮ ਸੰਸਕਾਰ ਦੇ ਲਈ ਮੇਰੇ ਕੋਲ ਬਾਕਸ ਖਰੀਦਣ ਦੇ ਵੀ ਪੈਸੇ ਨਹੀਂ ਆ, ਮੇਰੀ ਮਦਦ ਕਰੋ। ਕਹਿਣ ਤੇ ਪਿੰਡ ਦੇ ਮੁਖੀਏ ਨੇ ਕਿਹਾ, ਤੂੰ ਬਹੁਤ ਧਰਮੀ ਔਰਤ ਹੈ ਨਾ, ਤੂੰ ਬੜੀ ਧਰਮੀ ਔਰਤ ਹੈ ਨਾ, ਹਮੇਸ਼ਾ ਪਰਮੇਸ਼ਵਰ ਪਰਮੇਸ਼ਵਰ ਕਰਦੀ ਰਹਿੰਦੀ ਆ। ਜੇ ਹੁਣ ਸੱਚਮੁੱਚ ਤੇਰਾ ਪਰਮੇਸ਼ਵਰ ਹੈ ਤਾਂ ਜ਼ਰੂਰ ਤੇਰੀ ਉਸਨੇ ਮਦਦ ਕਰਨੀ ਸੀ ਨਾ। ਅੱਜ ਤੇਰੇ ਜੀਵਨ 'ਚ ਐਸੇ ਹਾਲਾਤ ਹੋ ਗਏ ਕਿ ਤੂੰ ਆਖਰੀ ਕਿਰਿਆਕਰਮ ਵੀ ਨਹੀਂ ਕਰ ਪਾ ਰਹੀ। ਇਸ ਤਰ੍ਹਾਂ ਬੇਚਾਰੀ ਜਿਹੜੀ ਮਦਦ ਲੈਣ ਆਈ ਸੀ, ਉਸ ਦੀ ਉਸਨੇ ਬੇਇੱਜ਼ਤੀ ਕੀਤੀ। ਉਸ ਤੋਂ ਬਾਅਦ ਕਿਹਾ, ਇੱਕ ਕੰਮ ਕਰੇਂਗੀ? ਪਰਮੇਸ਼ਵਰ ਨਹੀਂ ਹੈ, ਇਸ ਤਰ੍ਹਾਂ ਜੇ ਆਪਣੇ ਪਤੀ ਦੀ ਲਾਸ਼ ਦੇ ਬਾਕਸ ਤੇ ਲਿਖੇਂਗੀ ਤਾਂ ਮੈਂ ਪੈਸੇ ਦਿਆਂਗਾ ਬਾਕਸ ਦੇ ਲਈ, ਅੰਤਿਮ ਕਿਰਿਆ ਦੇ ਲਈ। ਬੇਚਾਰੀ ਕੋਲ ਹੋਰ ਕੋਈ ਸਹਾਇਤਾ ਨਹੀਂ ਸੀ, ਇਸ ਲਈ ਪਤੀ ਨੂੰ ਮਿੱਟੀ ਦੇਣ ਦੀ ਜ਼ਿੰਮੇਵਾਰੀ ਉਹਦੇ ਤੇ ਸੀ। ਉਹਨੇ ਕਿਹਾ, ਠੀਕ ਆ। ਇਹ ਆਤਮਿਕ ਇਸਤਰੀ ਨੇ ਕਿਹਾ, ਪਰਮੇਸ਼ਵਰ ਤੇ ਵਿਸ਼ਵਾਸ ਕਰਨ ਵਾਲੀ ਆਤਮਿਕ ਔਰਤ ਕਿਵੇਂ ਕਹਿ ਸਕਦੀ ਕਿ ਪਰਮੇਸ਼ਵਰ ਨਹੀਂ ਆ? ਕਿਵੇਂ ਲਿਖ ਪਾਏਗੀ? ਪਰ ਪਤੀ ਨੂੰ ਮਿੱਟੀ ਦੇਣੀ ਆ ਇਸ ਉਮੀਦ ਨਾਲ, ਉਹਦੇ ਉੱਪਰ ਜ਼ਿੰਮੇਵਾਰੀ ਸੀ, ਇਸ ਲਈ ਉਸਨੇ ਕਿਹਾ, ਚਲੋ ਠੀਕ ਹੈ। ਉਸ ਤੋਂ ਬਾਅਦ ਕੀ ਕੀਤਾ ਜਾਣਦੇ ਹੋ? ਉਸ ਬਾਕਸ ਵਿੱਚ ਪਤੀ ਦੀ ਲਾਸ਼ ਰੱਖਣ ਤੋਂ ਬਾਅਦ ਅਤੇ ਕਿਹਾ, ਕੋਈ ਪਰਮੇਸ਼ਵਰ ਹੈ ਹੀ ਨਹੀਂ, ਇਸ ਤਰ੍ਹਾਂ ਲਿਖਵਾ ਕੇ ਮੂਰਖ ਨੇ ਆਪਣੇ ਮਨ ਦੇ ਵਿੱਚ ਕਿਹਾ, ਇਸ ਵਚਨ ਨੂੰ ਵੀ ਉਹਦੇ ਨਾਲ ਲਿਖਵਾ ਦਿੱਤਾ। ਉਸ ਆਦਮੀ ਨੇ ਜੋ ਕਿਹਾ ਉਹ ਕੀਤਾ ਕਿ ਨਹੀਂ ਕੀਤਾ? ਉਹਨੇ ਕੀਤਾ, ਅਤੇ ਜੋ ਸੋਚਿਆ ਉਹ ਵੀ ਕੀਤਾ। ਅਸੀਂ ਬਾਈਬਲ 'ਚ ਵੇਖਦੇ ਹਾਂ, ਮੂਰਖ ਨੇ ਮਨ 'ਚ ਕਿਹਾ ਹੈ, ਕੋਈ ਪਰਮੇਸ਼ਵਰ ਹੈ ਹੀ ਨਹੀਂ। ਕੁਝ ਲੋਕ ਪਰਮੇਸ਼ਵਰ ਨਹੀਂ ਆ, ਇਸ ਤਰ੍ਹਾਂ ਉਹ ਕਹਿੰਦੇ ਰਹਿੰਦੇ ਆ। ਕਿਉਂ? ਜੇ ਪਰਮੇਸ਼ਵਰ ਹੈ ਤਾਂ ਕੀ ਕਦੇ ਤੁਸੀਂ ਵੇਖਿਆ? ਪਰਮੇਸ਼ਵਰ ਪਰਮੇਸ਼ਵਰ ਕਹਿ ਰਹੇ ਹੋ ਨਾ, ਕੀ ਤੁਸੀਂ ਕਦੇ ਪਰਮੇਸ਼ਵਰ ਨੂੰ ਵੇਖਿਆ ਹੈ? ਸਵਾਲ ਪੁੱਛਦੇ ਆ, ਅਜੀਬ ਜਿਹੀਆਂ ਗੱਲਾਂ ਕਰਦੇ ਆ। ਦਿਖਾਈ ਨਾ ਦੇਣ ਵਾਲੇ ਤੇ ਵਿਸ਼ਵਾਸ ਕਿਵੇਂ ਕਰ ਰਹੇ ਹੋ ਮੂਰਖਾਂ ਦੀ ਤਰ੍ਹਾਂ? ਜੇ ਸੱਚਮੁੱਚ ਪਰਮੇਸ਼ਵਰ ਹੈ ਤਾਂ ਦਿਖਾਓ। ਪਿਆਰੋ, ਇਸ ਸਵਾਲ ਨੂੰ ਜਵਾਨ ਲੜਕੇ ਨੇ, ਜੋ ਨਾਸਤਿਕ ਸੀ, ਆਤਮਿਕ ਵਿਅਕਤੀ ਤੋਂ ਉਸਨੇ ਪੁੱਛਿਆ।
ਉਹ ਪਰਮੇਸ਼ਵਰ ਪਰਮੇਸ਼ਵਰ ਕਹਿੰਦੇ ਹੋ ਨਾ ਤੁਸੀਂ। ਜੇ ਸੱਚਮੁੱਚ ਪਰਮੇਸ਼ਵਰ ਹੈ ਤਾਂ ਦਿਖਾਓ। ਜੇ ਪਰਮੇਸ਼ਵਰ ਹੈ ਤਾਂ ਤੁਸੀਂ ਦਿਖਾ ਵੀ ਸਕਦੇ ਹੋ। ਮੈਂ ਤੁਹਾਡੇ ਪਰਮੇਸ਼ਵਰ ਤੇ ਵਿਸ਼ਵਾਸ ਕਰਾਂਗਾ। ਇਸ ਤਰ੍ਹਾਂ ਜ਼ੋਰ-ਜ਼ੋਰ ਨਾਲ ਗੱਲ ਕਰਦੇ ਹੋਏ ਆਪਣਾ ਹੱਥ ਵਿਖਾਓ। ਹੱਥ ਵਿਖਾਇਆ। ਜੋ ਪਰਮੇਸ਼ਵਰ ਨਹੀਂ ਹੈ ਉਸਨੇ ਹੱਥ ਵਿਖਾਇਆ। ਆਤਮਿਕ ਨੇ ਉਹਦਾ ਹੱਥ ਫੜ ਕੇ ਜ਼ੋਰ ਦੇ ਨਾਲ ਚੁੰਡੀ ਵੱਢੀ। ਜਿਵੇਂ ਹੀ ਜ਼ੋਰ ਦੇ ਨਾਲ ਚੁੰਡੀ ਵੱਢੀ, ਜਿਵੇਂ ਹੀ ਜ਼ੋਰ ਦੇ ਨਾਲ ਦਰਦ ਹੋਇਆ, ਰੌਲਾ ਪਾਉਣ ਲੱਗਾ। ਕੀ ਗੱਲ ਆ? ਕੀ ਹੋਇਆ? ਇੰਨੀ ਜ਼ੋਰ ਨਾਲ ਕਿਉਂ ਚਿੱਲਾਇਆ? ਉਹ ਪਾਗਲ ਹੈ ਤੂੰ, ਇੰਨੀ ਜ਼ੋਰ ਨਾਲ ਚੁੰਡੀ ਵੱਢੀ ਆ, ਕੀ ਹੋਇਆ? ਜੇ ਚੁੰਡੀ ਵੱਢੀ ਤਾਂ ਕੀ ਹੋਇਆ? ਕੀ ਹੋਇਆ ਕਹਿ ਰਿਹਾ ਹੈ? ਮੇਰੇ ਜ਼ੋਰ ਨਾਲ ਦਰਦ ਹੋਇਆ ਹੈ। ਚੁੱਪ ਰਹਿ, ਦਰਦ ਆ। ਤੂੰ ਚੁੰਡੀ ਵੱਢੀ ਆ, ਮੇਰੇ ਵੱਢੀ ਆ, ਮੇਰੇ ਲਈ ਤਾਂ ਹੋਰ ਦਰਦ ਤੇਰੇ ਹੋਏਗਾ। ਕੀ ਸੱਚਮੁੱਚ ਤੇਰੇ ਦਰਦ ਹੋਇਆ? ਹਾਂ, ਦਰਦ ਹੋਇਆ ਤਾਂ ਹੀ ਤਾਂ ਰੌਲਾ ਪਾਇਆ। ਜੇ ਬੁਰਾ ਨਾ ਮੰਨੇ ਤਾਂ ਕੀ ਤੂੰ ਉਹ ਦਰਦ ਵਿਖਾ ਸਕਦਾ ਹੈ? ਕੀ ਉਹ ਦਰਦ ਥੋੜਾ ਮੈਨੂੰ ਦਿਖਾਓ। ਦਰਦ ਦਿਖਾਓਗੇ ਤਾਂ ਹੀ ਮੈਂ ਮੰਨਾਂਗਾ ਕਿ ਤੇਰੇ ਦਰਦ ਹੋਇਆ ਹੈ, ਨਹੀਂ ਤਾਂ ਮੈਂ ਤੈਨੂੰ ਸਮਝਾਂਗਾ ਦਰਦ ਨਹੀਂ ਹੋਇਆ। ਦੂਜਾ ਹੱਥ ਵੀ ਦੇ। ਤੂੰ ਕੀ ਗੱਲਾਂ ਕਰਦਾ ਹੈ? ਦਰਦ ਕਿਵੇਂ ਵਿਖਾਵਾਂ? ਜੇ ਦਰਦ ਹੈ ਤਾਂ ਤੂੰ ਵਿਖਾ ਨਾ। ਤੁਹਾਨੂੰ ਕੁਝ ਸਮਝ ਆਇਆ? ਜੇ ਪਰਮੇਸ਼ਵਰ ਹੈ ਤਾਂ ਵਿਖਾਓ, ਵਿਸ਼ਵਾਸ ਕਰਾਂਗਾ। ਜੇ ਪਰਮੇਸ਼ਵਰ ਹੈ ਤਾਂ ਵਿਖਾਓ, ਵਿਸ਼ਵਾਸ ਕਰਾਂਗਾ। ਜੇ ਦਰਦ ਹੈ ਵਿਖਾਏਗਾ ਤਾਂ ਹੀ ਵਿਸ਼ਵਾਸ ਕਰਾਂਗਾ। ਦਰਦ ਹੋਇਆ ਕਿ ਨਹੀਂ ਹੋਇਆ? ਪਿਆਰਿਓ, ਦਰਦ ਦਿਖਾ ਸਕਦੇ ਹੋ? ਨਹੀਂ ਦਿਖਾ ਸਕਦਾ, ਪਰ ਦਰਦ ਹੋਇਆ ਨਾ? ਹੋਇਆ। ਦਰਦ ਹੋਣ ਤੇ ਹੀ ਤਾਂ ਦਰਦ ਹੋਇਆ। ਹੋਣ ਤੇ ਦਰਦ ਹੋਏਗਾ, ਵਿਖਾ ਸਕਦੇ ਹੋ? ਉਹ ਭਾਈ, ਕਾਮਨ ਸੈਂਸ ਇਸਤੇਮਾਲ ਕਰ। ਜੇ ਨਹੀਂ ਦਿਖਾ ਪਾ ਰਿਹਾ ਹਾਂ ਤਾਂ ਨਹੀਂ ਆ ਸੋਚਣਾ, ਇਹ ਮੂਰਖਤਾ ਹੈ। ਜੇ ਤੇਰੇ ਦਰਦ ਹੈ ਤਾਂ ਤੂੰ ਮੈਨੂੰ ਵਿਖਾ, ਕੀ ਤੂੰ ਵਿਖਾ ਪਾਏਗਾ? ਤੂੰ ਦਿਖਾ ਨਹੀਂ ਪਾਇਆ, ਦਿਖਾ ਨਹੀਂ ਪਾਇਆ। ਇਸ ਲਈ ਜੇ ਮੈਂ ਕਹਾਂਗਾ ਦਰਦ ਨਹੀਂ ਹੈ, ਤੂੰ ਮੰਨੇਗਾ? ਉਹ ਭਾਈ, ਮੇਰੇ ਦਰਦ ਆ, ਤਾਂ ਹੀ ਤਾਂ ਮੈਂ ਕਹਿ ਰਿਹਾ ਕਿ ਪਰਮੇਸ਼ਵਰ ਹੈ। ਤੂੰ ਦਿਖਾ ਕਹਿ ਰਿਹਾ ਹੈ, ਪਰ ਸ਼ਾਇਦ ਮੈਂ ਦਿਖਾ ਨਹੀਂ ਸਕਾਂਗਾ। ਪਰਮੇਸ਼ਵਰ ਹੈ। ਸਾਇੰਸ ਦਾ ਪ੍ਰੋਫੈਸਰ ਹੈ। ਉਸਨੇ ਇੱਕ ਲੜਕੇ ਨੂੰ ਖਾਣਾ ਖਾਂਦੇ ਸਮੇਂ ਪ੍ਰਾਰਥਨਾ ਕਰਦੇ ਵੇਖਿਆ। ਦੇਖ ਕੇ ਕਿਹਾ, ਬਾਬੂ ਕੀ ਕਰ ਰਿਹਾ ਹੈ? ਜਿਸ ਨੇ ਮੈਨੂੰ ਭੋਜਨ ਦਿੱਤਾ ਹੈ ਉਸ ਪਰਮੇਸ਼ਵਰ ਦਾ ਧੰਨਵਾਦ ਕਰ ਰਿਹਾ ਹਾਂ। ਕੀ ਤੂੰ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਹੈ? ਹਾਂ, ਮੈਂ ਵਿਸ਼ਵਾਸ ਕਰਦਾ ਹਾਂ। ਉਸ ਪ੍ਰੋਫੈਸਰ ਨੇ ਕਿਹਾ, ਬੜਾ ਵਧੀਆ ਹੈ ਤੂੰ। ਜੋ ਦਿਖਾਈ ਨਹੀਂ ਦੇ ਰਿਹਾ ਉਸ ਨੂੰ ਹੈ ਕਹਿਣਾ, ਇਹ ਸਿਰਫ ਇੱਕ ਮੂਰਖਤਾ ਹੈ। ਨਾ ਵਿਖਣ ਵਾਲੇ ਤੇ ਵਿਸ਼ਵਾਸ ਕਰ ਰਹੇ ਹੋ, ਜੋ ਨਹੀਂ ਦਿਖਾਈ ਦੇ ਰਿਹਾ, ਜੇ ਉਹਦੇ ਤੇ ਵਿਸ਼ਵਾਸ ਕਰੋਗੇ ਤਾਂ ਤੁਸੀਂ ਮੂਰਖ ਹੋ। ਹਾਂ ਸਰ, ਹਾਂ। ਹੁਣ ਤੂੰ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ, ਕੀ ਤੈਨੂੰ ਪਰਮੇਸ਼ਵਰ ਦਿਖਾਈ ਦਿੱਤਾ? ਨਹੀਂ ਦਿਖਾਈ ਦਿੱਤਾ। ਸਰ, ਤੁਹਾਡੇ ਕੋਲ ਅਕਲ ਹੈ?
ਕੀ ਕਿਹਾ? ਮੈਂ ਪੁੱਛ ਰਿਹਾ, ਤੁਹਾਡੇ ਕੋਲ ਬੁੱਧੀ ਹੈ? ਮੇਰੇ ਕੋਲ ਬੁੱਧੀ ਕਿਉਂ ਨਹੀਂ ਆ? ਮੇਰੇ ਕੋਲ ਬੁੱਧੀ ਹੈ ਤਾਂ ਹੀ ਤਾਂ ਪ੍ਰੋਫੈਸਰ ਬਣ ਗਿਆ ਹਾਂ। ਜੇ ਸੱਚਮੁੱਚ ਹੈ ਤਾਂ ਦਿਖਾਓ। ਉਹ ਭਾਈ, ਇਹ ਸਵਾਲ ਕੀ ਆ? ਹਾਂ ਸਰ, ਸੱਚਮੁੱਚ ਜੇ ਬੁੱਧੀ ਹੈ ਤਾਂ ਇਸ ਨੂੰ ਵਿਖਾਓ। ਜੇ ਬੁੱਧ ਹੈ ਤਾਂ ਹੀ ਤਾਂ ਗੱਲ ਕਰ ਰਿਹਾ ਹਾਂ, ਬੁੱਧੀ ਹੈ ਤਾਂ ਹੀ ਤਾਂ ਪੜ੍ਹਾ ਰਿਹਾ ਹਾਂ, ਬੁੱਧੀ ਹੈ ਤਾਂ ਹੀ ਤਾਂ। ਜੇ ਹੈ ਤਾਂ ਮੈਨੂੰ ਦਿਖਾਓ ਸਰ, ਇਸ ਤਰ੍ਹਾਂ ਫੁੜਫੜਾਓ ਨਾ। ਜੇ ਤੁਹਾਡੇ ਕੋਲ ਬੁੱਧੀ ਹੈ ਤਾਂ ਦਿਖਾਓ। ਜੇ ਦਿਖਾਓਗੇ ਤਾਂ ਤਾਂ ਹੀ ਮੈਂ ਵਿਸ਼ਵਾਸ ਕਰ ਸਕਾਂਗਾ। ਉਹ ਦਿਖਾ ਸਕਦਾ ਹੈ? ਸਰ, ਤੁਸੀਂ ਆਪਣੀ ਬੁੱਧ ਦਿਖਾ ਨਹੀਂ ਪਾ ਰਹੇ ਹੋ, ਫਿਰ ਵੀ ਕਹਿ ਰਹੇ ਹੋ ਕਿ ਮੇਰੇ ਕੋਲ ਬੁੱਧ ਆ। ਬੁੱਧ ਹੈ ਇਸ ਲਈ ਤੁਸੀਂ ਪੜ੍ਹਾ ਰਹੇ ਹੋ, ਬੁੱਧੀ ਹੈ ਇਸ ਲਈ ਗੱਲ ਕਰ ਪਾ ਰਹੇ ਹੋ। ਜੇ ਦਿਖਾ ਨਾ ਸਕਾਂਗਾ, ਇਹਦਾ ਮਤਲਬ ਇਹ ਨਹੀਂ ਕਿ ਹੈ ਨਹੀਂ। ਜੇ ਦਿਖਾਈ ਨਹੀਂ ਦੇ ਰਿਹਾ ਹੈ, ਪਰਮੇਸ਼ਵਰ ਨਾ ਕਹਿਣਾ ਠੀਕ ਨਹੀਂ। ਪਰਮੇਸ਼ਵਰ ਹੈ ਸਰ, ਪਰਮੇਸ਼ਵਰ ਹੈ, ਇਸ ਲਈ ਸਾਡੇ 'ਚ ਪਿਆਰ ਹੈ, ਮਮਤਾ ਹੈ, ਮੁਹੱਬਤ ਆ, ਪਿਆਰ ਆ, ਆਨੰਦ ਆ। ਇਸ ਲਈ ਸਾਡੇ ਜੀਵਨ ਦੇ ਵਿੱਚ ਅੱਜ ਸ਼ਾਂਤੀ ਆ, ਮਾਫ ਕਰਨ ਦਾ ਗੁਣ ਹੈ, ਸਹਿਣਸ਼ੀਲਤਾ ਹੈ, ਧੀਰਜ ਹੈ। ਇਹ ਸਭ ਦਾ ਆਧਾਰ ਕੀ ਹੈ ਸਰ? ਪਰਮੇਸ਼ਵਰ ਦਾ ਮਨ ਸਰ, ਪਰਮੇਸ਼ਵਰ ਦਾ ਮਨ। ਇਹ ਸੱਚ ਆ। ਭੈਣੋ ਤੇ ਭਰਾਵੋ, ਅੱਜ ਤੁਸੀਂ ਅਤੇ ਮੈਂ ਅਸੀਂ ਕੀ ਸਮਝਣਾ ਹੈ ਜਾਣਦੇ ਹਾਂ? ਸੱਚਾਈ ਨੂੰ। ਜੇ ਸੱਚ ਨੂੰ ਜਾਣਨ ਵਾਲੇ ਤੁਸੀਂ ਸੱਚ ਦੇ ਬਾਰੇ ਨਹੀਂ ਦੱਸੋਗੇ ਅਤੇ ਪ੍ਰਚਾਰ ਨਹੀਂ ਕਰੋਗੇ, ਤਾਂ ਸੱਚ ਦੇ ਬਾਰੇ ਜੇ ਤੁਸੀਂ ਗਵਾਹੀ ਨਹੀਂ ਦੋਗੇ, ਤਾਂ ਫਿਰ ਝੂਠ ਹੀ ਸੰਸਾਰ ਨੂੰ, ਸਮਾਜ ਨੂੰ ਪ੍ਰਭਾਵਿਤ ਕਰੇਗਾ। ਇਸ ਲਈ ਪਰਮੇਸ਼ਵਰ ਨੇ ਕਿਹਾ ਕਿ ਤੁਹਾਨੂੰ ਚੁੱਪ ਰਹਿਣ ਦੀ ਆਗਿਆ ਬਿਲਕੁਲ ਵੀ ਨਹੀਂ ਆ। ਇਸ ਲਈ ਹਰ ਮਸੀਹ ਨੇ ਗਵਾਹੀ ਦੇਣੀ ਆ। ਕਿਹਦੇ ਬਾਰੇ ਗਵਾਹੀ ਦੇਣੀ ਆ? ਗਵਾਹੀ ਯਾਨੀ ਤੁਸੀਂ ਆਪਣੇ ਬਾਰੇ ਦੱਸੋਗੇ, ਇਹ ਗਵਾਹੀ ਨਹੀਂ ਆ। ਜਦੋਂ ਤੁਸੀਂ ਦੂਜੇ ਦੇ ਬਾਰੇ ਦੱਸਦੇ ਹੋ, ਉਹ ਗਵਾਹੀ ਹੈ ਕਿ ਫਲਾਨਾ ਵਿਅਕਤੀ ਫਲਾਣੇ ਵਿਅਕਤੀ ਦੀ ਬੜੀ ਮਦਦ ਕੀਤੀ ਆ, ਉਹ ਤੁਸੀਂ ਵੇਖੀ ਆ। ਜਿਹਨੇ ਆਰਥਿਕ ਤੌਰ ਤੇ ਸਹਾਇਤਾ ਲਈ, ਉਹ ਕਹਿ ਰਿਹਾ ਮੈਂ ਸਹਾਇਤਾ ਨਹੀਂ ਲਈ। ਕੇਸ ਦਰਜ ਹੋ ਰਿਹਾ, ਤੁਸੀਂ ਜਾ ਕੇ ਕੀ ਕਰ ਰਹੇ ਹੋ? ਗਵਾਹੀ ਦੇ ਰਹੇ ਹੋ। ਕੀ ਕਰ ਰਹੇ ਹੋ ਤੁਸੀਂ? ਸੁਣੋ ਜੀ, ਇਸ ਨੇ ਇਸ ਵਿਅਕਤੀ ਨੂੰ 1 ਲੱਖ ਰੁਪਏ ਦਿੱਤੇ, ਜਿਹਦਾ ਮੈਂ ਗਵਾਹ ਹੋ ਕੇ ਗਵਾਹੀ ਦਿੱਤੀ ਆ, ਸਾਈਨ ਕੀਤੇ ਆ। ਗਵਾਹੀ ਕੀ ਆ? ਇਸ ਨੇ ਇਹ ਵਿਅਕਤੀ ਜੋ ਦੁੱਖਾਂ ਦੇ ਵਿੱਚ ਸੀ, ਦੁੱਖਾਂ ਵਿੱਚੋਂ ਬਾਹਰ ਨਿਕਲਣਾ ਹੈ ਸੋਚ ਕੇ ਉਦਾਰਤਾ ਦੇ ਨਾਲ ਸਹਾਇਤਾ ਕੀਤੀ। ਜਿਹਨੇ ਪੈਸੇ ਦਿੱਤੇ, ਕਹਿੰਦਾ 3 ਮਹੀਨੇ ਬਾਅਦ ਵਾਪਸ ਕਰ ਦਾਂਗਾ। ਉਸ ਦੇ ਲਈ ਗਵਾਹੀ ਦੇ ਤੌਰ ਤੇ ਮੈਨੂੰ ਸਾਈਨ ਕਰਨ ਦੇ ਲਈ ਕਿਹਾ ਅਤੇ ਮੈਂ ਕੀਤੇ ਕਿ ਸੱਚਮੁੱਚ ਇਹਨਾਂ ਨੇ ਇਸ ਨੂੰ 1 ਲੱਖ ਰੁਪਏ ਦਿੱਤੇ ਆ। ਮੈਂ ਦੇਖਿਆ।
ਇਹਦਾ ਮੈਂ ਗਵਾਹ ਹਾਂ। ਇਹਦਾ ਅਰਥ ਕੀ? ਸਾਹਮਣੇ ਵਾਲੇ ਵਿਅਕਤੀ ਦੇ ਬਾਰੇ ਮੈਂ ਗਵਾਹੀ ਦੇ ਰਿਹਾ ਹਾਂ। ਸਾਹਮਣੇ ਵਾਲੇ ਦੇ ਬਾਰੇ ਜੋ ਤੁਸੀਂ ਕਹਿ ਰਹੇ ਹੋ, ਉਹ ਗਵਾਹੀ ਆ। ਤੁਸੀਂ ਆਪਣੇ ਬਾਰੇ ਕੁਝ ਦੱਸੋ, ਉਹ ਗਵਾਹੀ ਨਹੀਂ ਆ। ਹਾਂ, ਯੈਸ। ਅਸੀਂ ਵੀ ਜਦ ਗਵਾਹੀ ਦਿੰਦੇ ਆ ਤਾਂ ਕੀ ਕਰਦੇ ਆ ਜਾਣਦੇ ਹੋ? ਇੱਕ ਸਮੇਂ ਮੈਂ ਭਟਕਿਆ ਹੋਇਆ ਸੀ, ਇੱਕ ਸਮੇਂ ਮੈਂ ਮਨਮਰਜ਼ੀਆਂ ਕਰਦਾ ਹੁੰਦਾ ਸੀ, ਇੱਕ ਸਮੇਂ ਮੈਂ ਬੜੀ ਲੜਾਕੀ ਸੀ, ਇੱਕ ਸਮੇਂ ਮੈਂ ਆਪਣੇ ਗੁੱਸੇ ਨੂੰ ਸ਼ਾਂਤ ਨਹੀਂ ਕਰ ਪਾਉਂਦਾ ਸੀ, ਸ਼ਾਂਤ ਨਹੀਂ ਕਰ ਪਾਉਂਦੀ ਸੀ। ਇੱਕ ਸਮੇਂ ਪੀਂਦਾ ਸੀ, ਘੁੰਮਦਾ ਸੀ, ਮੌਜ ਮਸਤੀਆਂ ਕਰਦਾ ਸੀ। ਐਸੇ ਮੈਨੂੰ ਪ੍ਰਭੂ ਯੀਸ਼ੂ ਮਸੀਹ ਨੇ ਸੁਧਾਰਿਆ, ਇੱਕ ਚੰਗਾ ਮਨੁੱਖ ਬਣਾ ਦਿੱਤਾ। ਇਸ ਵਿਗੜੇ ਹੋਏ ਮਨੁੱਖ ਨੂੰ ਸੁਧਾਰਨ ਵਾਲਾ ਪਰਮੇਸ਼ਵਰ ਹੈ, ਉਹੀ ਪ੍ਰਭੂ ਯੀਸ਼ੂ ਹੈ ਜਿਸ ਦਾ ਮੈਂ ਗਵਾਹ ਹਾਂ। ਕੀ ਆ? ਅਸਲ 'ਚ ਤੁਸੀਂ ਕਿਹਦੇ ਬਾਰੇ ਗਵਾਹੀ ਦੇ ਰਹੇ ਹੋ? ਤੁਹਾਡੇ ਜੀਵਨ ਨੂੰ ਜਿਸ ਪਰਮੇਸ਼ਵਰ ਨੇ ਸੁਧਾਰਿਆ, ਉਸ ਦੇ ਬਾਰੇ ਦੱਸਣਾ ਹੀ ਗਵਾਹੀ ਹੈ। ਸੱਚ ਨੂੰ ਜਾਣਨ ਵਾਲੇ ਤੁਸੀਂ, ਯਾਨੀ ਇਨਸਾਨ ਨੂੰ ਜਾਨ ਤੋਂ ਵੱਧ ਪਿਆਰ ਕੀਤਾ, ਇਨਸਾਨ ਲਈ ਸਲੀਬ ਤੇ ਆਪਣੀ ਜਾਨ ਦਿੱਤੀ। ਉਸ ਪ੍ਰਭੂ ਦੇ ਬਾਰੇ ਜੋ ਸੱਚਾਈ ਤੁਸੀਂ ਜਾਣਦੇ ਹੋ, ਉਹ ਸੱਚ ਨੂੰ ਗ੍ਰਹਿਣ ਕਰਨ ਤੇ ਤੁਹਾਡਾ ਜੀਵਨ ਸੁਧਰੇਗਾ। ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣੇ ਇਕਲੌਤੇ ਪੁੱਤਰ ਨੂੰ ਦੇ ਦਿੱਤਾ, ਤਾਂ ਕਿ ਜੋ ਕੋਈ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਅਤੇ ਅਨੰਤ ਜੀਵਨ ਪਾਵੇ। ਅਨੰਤ ਜੀਵਨ ਦੇ ਦਿੱਤਾ। ਬਾਈਬਲ ਦੱਸਦੀ ਆ, ਪਾਪਮਈ ਮਨੁੱਖ ਦੇ ਪਾਪਮਈ ਕੰਮਾਂ ਦਾ ਪ੍ਰਤੀਫਲ ਉਹ ਨਰਕ ਚਲਾ ਜਾਵੇਗਾ, ਜਿੱਥੇ ਅੱਗ ਬੁਝਦੀ ਨਹੀਂ ਅਤੇ ਕੀੜਾ ਮਰਦਾ ਨਹੀਂ, ਭਿਆਨਕ ਪੀੜਾ। ਪਰਮੇਸ਼ਵਰ ਦੀ ਬਣਾਈ ਗਈ ਸੰਤਾਨ, ਪਰਮੇਸ਼ਵਰ ਨੇ ਜਿਹਨੂੰ ਪਿਆਰ ਕੀਤਾ, ਉਹ ਬੱਚੇ ਆਪਣੇ ਗੁਨਾਹਾਂ ਦੇ ਕਾਰਨ ਨਰਕ ਵਿੱਚ ਸੁੱਟੇ ਨਾ ਜਾਣ, ਆਪਣੇ ਪਾਪਾਂ ਦੇ ਕਾਰਨ ਨਰਕ ਵਿੱਚ ਸੜ ਨਾ ਜਾਣ। ਚਾਹਣ ਵਾਲਾ ਪਰਮੇਸ਼ਵਰ, ਉਸ ਨੇ ਮਨੁੱਖ ਦੇ ਕੀਤੇ ਗੁਨਾਹ ਆਪਣੇ ਪੁੱਤਰ ਦੇ ਉੱਪਰ ਸੁੱਟ ਦਿੱਤੇ। ਇਨਸਾਨ ਨੂੰ ਜੋ ਸਜ਼ਾ ਮਿਲਣੀ ਸੀ, ਉਸ ਨੂੰ ਪ੍ਰਭੂ ਨੇ ਆਪਣੇ ਉੱਪਰ ਲੈ ਲਈ। ਬੇਟਾ ਆ ਕੇ ਕਹਿ ਰਿਹਾ, ਡੈਡੀ, ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ। ਹਾਂ, ਬਹੁਤ ਪਿਆਰ ਕਰਦਾ ਹਾਂ। ਸੱਚਮੁੱਚ ਪਿਆਰ ਕਰਦਾ ਹੈ? ਹਾਂ, ਸੱਚਮੁੱਚ ਪਿਆਰ ਕਰਦਾ ਹਾਂ। ਹਾਂ, ਤੁਸੀਂ ਜੋ ਮੈਨੂੰ ਬਹੁਤ ਪਿਆਰ ਕਰਦੇ ਹੋ, ਉਸ ਪਿਆਰ ਦੇ ਚਿੰਨ੍ਹ ਦੇ ਵਿੱਚ ਕੋਈ ਕੀਮਤੀ ਇਨਾਮ ਦਵੋਗੇ? ਇਸ ਤਰ੍ਹਾਂ ਬੇਟੇ ਨੇ ਕਿਹਾ। ਇਹ ਕਹਿਣ ਤੇ ਪਿਤਾ ਦੇ ਕੋਲ ਉੱਤਰ ਨਹੀਂ ਸੀ, ਚੁੱਪ ਰਹਿ ਗਿਆ। ਕੀ ਗੱਲ ਆ ਪਿਤਾ ਜੀ? ਮੈਂ ਜਾਣਦਾ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਪਰ ਉਹਦੀ ਨਿਸ਼ਾਨੀ ਦੇ ਤੌਰ ਤੇ ਆਪਣੇ ਪਿਆਰ ਦੀ ਨਿਸ਼ਾਨੀ ਦੇ ਬਦਲੇ ਮੈਨੂੰ ਕੋਈ ਕੀਮਤੀ ਇਨਾਮ ਦੇ ਸਕਦੇ ਹੋ? ਪਿਤਾ ਚੁੱਪ ਰਹਿ ਗਿਆ। ਕੁਝ ਸਮਾਂ ਬੀਤਣ ਤੋਂ ਬਾਅਦ ਸੋਚਿਆ ਨਹੀਂ ਅਤੇ ਪੁੱਤਰ ਦੀ ਤਬੀਅਤ ਖਰਾਬ ਹੋ ਗਈ। ਆਖਰ 'ਚ ਪਤਾ ਚੱਲਿਆ ਕਿ ਹਾਰਟ ਦੀ ਪ੍ਰੋਬਲਮ ਹੋ ਗਈ। ਡਾਕਟਰ ਨੇ ਕਿਹਾ, ਜੇ ਇਸ ਬੱਚੇ ਨੇ ਬਚਣਾ ਹੈ ਤਾਂ ਇਹਦੇ ਦਿਲ ਨੂੰ ਬਦਲਣਾ ਪਏਗਾ।
ਇਸ ਲੜਕੇ ਦਾ ਦਿਲ ਜੇ ਬਦਲ ਸਕਾਂਗੇ ਤਾਂ ਤਾਂ ਹੀ ਬਚ ਸਕੇਗਾ। ਦਿਲ ਦੀ ਲੋੜ ਪੈ ਗਈ। ਆਪਰੇਸ਼ਨ ਦੀ ਸਾਰੀ ਤਿਆਰੀ ਕਰ ਲਈ। ਆਪਰੇਸ਼ਨ ਕੀਤਾ, ਉਹ ਦਿਲ ਵੀ ਬਦਲ ਦਿੱਤਾ। ਉਹ ਲੜਕਾ ਠੀਕ ਹੋ ਗਿਆ। ਆਪਰੇਸ਼ਨ ਥੀਏਟਰ ਤੋਂ ਵਾਰਡ 'ਚ ਲੈ ਕੇ ਆਏ। ਥੋੜਾ ਤੰਦਰੁਸਤ ਹੋ ਗਿਆ। ਕੋਲੇ ਇੱਕ ਲਿਫਾਫਾ ਸੀ। ਹੌਲੀ ਜਿਹੀ ਨੇ ਉਸ ਨੂੰ ਚੱਕਿਆ, ਉਸ ਨੂੰ ਪੜ੍ਹਿਆ ਅਤੇ ਉਹਦੇ 'ਚ ਲਿਖਿਆ ਹੋਇਆ ਸੀ, ਮੇਰੇ ਪਿਆਰੇ ਪੁੱਤਰ, ਇਸ ਚਿੱਠੀ ਨੂੰ ਪੜ੍ਹ ਪਾ ਰਿਹਾ, ਇਹਦਾ ਮਤਲਬ ਕਿ ਤੂੰ ਜ਼ਿੰਦਾ ਹੈ। ਬੜੀ ਖੁਸ਼ੀ ਦੀ ਗੱਲ ਆ। ਮੈਂ ਤੇਰੀ ਖੁਸ਼ੀ 'ਚ ਸ਼ਾਮਿਲ ਨਹੀਂ ਹੋ ਪਾਇਆ, ਪਰ ਤੂੰ ਖੁਸ਼ ਹੈ। ਇਹ ਵਿਸ਼ਵਾਸ ਮੈਨੂੰ ਖੁਸ਼ੀ ਦੇ ਰਿਹਾ ਹੈ। ਤੂੰ ਮੈਨੂੰ ਪੁੱਛਿਆ, ਡੈਡੀ, ਤੁਸੀਂ ਮੈਨੂੰ ਬੜਾ ਪਿਆਰ ਕਰਦੇ ਹੋ ਨਾ, ਉਸ ਪਿਆਰ ਦੇ ਬਦਲੇ ਤੁਸੀਂ ਕੋਈ ਕੀਮਤੀ ਨਿਸ਼ਾਨੀ, ਕੀ ਇਨਾਮ ਦਓਗੇ? ਤੂੰ ਮੰਗਿਆ ਸੀ ਨਾ? ਉਸ ਦਿਨ ਮੇਰੇ ਕੋਲ ਕੋਈ ਉੱਤਰ ਨਹੀਂ ਸੀ ਅਤੇ ਮੈਂ ਉੱਤਰ ਨਹੀਂ ਦੇ ਸਕਿਆ, ਲੇਕਿਨ ਅੱਜ ਇਨਾਮ ਦੇ ਪਾਇਆ ਹਾਂ। ਉਹ ਇਨਾਮ ਹੀ ਹੈ ਜੋ ਅੱਜ ਤੇਰੇ ਦਿਲ ਦੀ ਧੜਕਣ ਬਣ ਕੇ ਧੜਕ ਰਿਹਾ ਹੈ। ਤੂੰ ਜਿਉਂਦਾ ਹੈ, ਇਹਦਾ ਕਾਰਨ ਹੈ ਮੈਂ ਆਪਣਾ ਦਿਲ ਤੈਨੂੰ ਇਨਾਮ ਦੇ ਤੌਰ ਤੇ ਦਿੱਤਾ, ਇਸ ਲਈ ਤੂੰ ਜ਼ਿੰਦਾ ਹੈ। ਮੇਰੇ ਪੁੱਤਰ, ਮੈਂ ਤੈਨੂੰ ਜਾਨ ਤੋਂ ਵੀ ਵੱਧ ਪਿਆਰ ਕੀਤਾ। ਮੈਂ ਤੈਨੂੰ ਆਪਣਾ ਦਿਲ ਦੇ ਦਿੱਤਾ। ਮੇਰੀ ਆਸ ਕੀ ਆ ਜਾਣਦਾ ਹੈ? ਆਪਣੇ ਪਿਤਾ ਦੀ ਤਰ੍ਹਾਂ ਤੂੰ ਵੀ ਪਿਆਰ ਦੇ ਨਾਲ ਜੀ। ਮੇਰੇ ਲਈ ਆਦਰ ਦਾ ਕਾਰਨ ਬਣ ਅਤੇ ਸਨਮਾਨ ਦੇ ਨਾਲ ਜੀ। ਆਸ ਕਰਦੇ ਹੋਏ, ਵਿਸ਼ਵਾਸ ਕਰਦੇ ਹੋਏ ਤੇਰੇ ਲਈ ਆਪਣੀ ਜਾਨ ਦੇ ਦਿੱਤੀ। ਭੈਣੋ ਅਤੇ ਭਰਾਵੋ, 2000 ਸਾਲ ਪਹਿਲਾਂ ਮੇਰੇ ਪ੍ਰਭੂ ਯੀਸ਼ੂ ਮਸੀਹ ਨੇ ਪਾਪੀ ਮਨੁੱਖ ਲਈ ਇਹੀ ਕੀਤਾ। ਤੁਹਾਨੂੰ ਤਾਂ ਮੈਨੂੰ ਜਾਨ ਤੋਂ ਵੱਧ ਪਿਆਰ ਕੀਤਾ। ਉਸ ਪਿਆਰ ਦੀ ਨਿਸ਼ਾਨੀ ਦੇ ਤੌਰ ਤੇ ਆਪਣੇ ਪ੍ਰਾਣ ਨੂੰ ਹੀ ਤੁਹਾਡੀ ਤੇ ਮੇਰੇ ਲਈ ਆਪਣੀ ਸਲੀਬ ਤੇ ਜਾਨ ਦੇ ਦਿੱਤੀ। ਜਾਨ ਤੋਂ ਵੱਧ ਪਿਆਰ ਕੀਤਾ ਹੋਵੇ, ਜਾਨ ਦਿੱਤੀ ਹੋਵੇ, ਐਸਾ ਕੋਈ ਇਸ ਸੰਸਾਰ 'ਚ ਅਗਰ ਹੈ ਕਵਾਂਗੇ, ਤੁਹਾਡੇ ਲਈ, ਮੇਰੇ ਲਈ ਅਤੇ ਸਾਰਿਆਂ ਦੇ ਲਈ ਜਿਨਨੇ ਜਾਨ ਦਿੱਤੀ ਹੈ, ਉਹ ਪ੍ਰਭੂ ਯੀਸ਼ੂ ਮਸੀਹ ਹੈ। ਇਹ ਸੱਚ ਆ। ਮੈਂ ਪੁੱਛਦਾ ਹਾਂ, ਤੁਹਾਨੂੰ ਜਾਨ ਤੋਂ ਵੱਧ ਪਿਆਰ ਕਰਨ ਵਾਲਾ ਕੋਈ ਹੈ? ਤੁਹਾਡੇ ਲਈ ਜਾਨ ਦੇ ਦਵਾਂਗਾ ਕਹਿ ਕੇ ਕੋਈ ਤੁਹਾਡੇ ਲਈ ਜਾਨ ਦੇਣ ਵਾਲਾ ਹੈ? ਪਤੀ ਕਹਿ ਸਕਦਾ ਹੈ, ਤੂੰ ਮੇਰੀ ਜਾਨ ਆ। ਪਤਨੀ ਕਹਿ ਸਕਦੀ ਆ, ਤੁਸੀਂ ਮੇਰੀ ਜਾਨ ਹੋ ਜੀ। ਮਾਤਾ ਪਿਤਾ ਕਹਿ ਸਕਦੇ ਆ ਬੱਚਿਆਂ ਨੂੰ ਕਿ ਤੁਸੀਂ ਮੇਰੀ ਜਾਨ ਹੋ। ਪਰ ਦੁੱਖ ਆਉਣ ਤੇ ਜਾਂ ਜਾਨ ਖਤਰੇ 'ਚ ਪੈਣ ਤੇ ਕਿੰਨੇ ਮਾਤਾ ਅਤੇ ਪਿਤਾ, ਕਿੰਨੀ ਪਤਨੀ ਅਤੇ ਪਤੀ ਅਤੇ ਕਿੰਨੇ ਬੱਚੇ ਆਪਣੀ ਜਾਨ ਦੇ ਕੇ ਜਿਨ੍ਹਾਂ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਬਚਾ ਸਕਦੇ ਆ? ਸੋਚ ਕੇ ਵੇਖੋ।
ਭੈਣੋ ਅਤੇ ਭਰਾਵੋ, ਤੁਹਾਨੂੰ ਤੇ ਮੈਨੂੰ ਜਾਨ ਤੋਂ ਵੱਧ ਪਿਆਰ ਕਰਨ ਵਾਲਾ ਹੈ। ਉਹਦਾ ਨਾਮ ਪ੍ਰਭੂ ਯੀਸ਼ੂ ਮਸੀਹ ਆ। ਇਹ ਸੱਚ ਆ। ਪ੍ਰਭੂ ਨੇ ਤੁਹਾਡੇ ਤੇ ਮੇਰੇ ਲਈ ਕਿਉਂ ਜਾਨ ਦਿੱਤੀ ਆ, ਜਾਣਦੇ ਹੋ? ਤੁਸੀਂ ਅਤੇ ਮੈਂ ਅਸੀਂ ਉਹਦੇ ਲਈ ਜੀ ਸਕੀਏ ਇਸ ਲਈ। ਕੁਰਿੰਥੀਆਂ ਦੀ ਪੱਤਰੀ 5ਵਾਂ ਅਧਿਆਏ 15ਵਾਂ ਵਚਨ, ਦੂਜਾ ਕੁਰਿੰਥੀਆਂ 5:15। ਅਤੇ ਉਹ ਇਸ ਲਈ ਸਾਰਿਆਂ ਲਈ ਇਸ ਤਰ੍ਹਾਂ ਮਰਿਆ ਕਿ ਉਹ ਜਿਉਂਦਾ ਹੈ, ਉਹ ਅੱਗੇ ਤੋਂ ਆਪਣੇ ਲਈ ਨਾ ਜੀਏਗਾ, ਪਰ ਉਹਦੇ ਲਈ ਜੋ ਉਹਨਾਂ ਦੇ ਲਈ ਮਰਿਆ ਅਤੇ ਫਿਰ ਤੋਂ ਜੀ ਉੱਠਿਆ ਹੈ। ਅਸੀਂ ਉਹਦੇ ਲਈ ਜੀ ਸਕੀਏ ਇਸ ਲਈ ਉਹ ਸਾਡੇ ਸਾਰਿਆਂ ਲਈ ਮਰਿਆ। ਇਸ ਨੂੰ ਆਸਾਨ ਤਰੀਕੇ ਨਾਲ ਸਮਝਾਂਗੇ। ਯੀਸ਼ੂ ਕਿਉਂ ਮਰਿਆ ਕਵਾਂਗੇ? ਬਾਈਬਲ ਦੱਸਦੀ ਹੈ, ਤੁਸੀਂ ਜੋ ਜ਼ਿੰਦਾ ਹੋ, ਜੋ ਜਿੰਦੇ ਹੋ, ਅਸੀਂ ਜੋ ਜ਼ਿੰਦਾ ਹਾਂ, ਆਪਣੇ ਲਈ ਨਾ ਜੀ ਕੇ ਜੋ ਸਾਡੇ ਲਈ ਮਰਿਆ, ਫਿਰ ਤੋਂ ਜੀ ਉੱਠਿਆ, ਉਸ ਯੀਸ਼ੂ ਦੇ ਲਈ ਹੀ ਅਸੀਂ ਜੀਵਾਂਗੇ। ਯੀਸ਼ੂ ਵਿਸ਼ਵਾਸ ਕਰਕੇ ਤੁਹਾਡੇ ਤੇ ਮੇਰੇ ਲਈ ਜਾਨ ਦੇ ਗਿਆ। ਇਹਦਾ ਅਰਥ ਇਹ ਆ, ਮੈਂ ਜ਼ਿੰਦਾ ਹਾਂ ਕਹਿ ਕੇ ਤੁਸੀਂ ਹੱਥ ਵਿਖਾਏ ਆ ਨਾ, ਤੁਸੀਂ ਕਾਹਦੇ ਲਈ ਜ਼ਿੰਦਾ ਹੋ? ਦੱਸੋ। ਮੈਨੂੰ ਭੋਜਨ ਬੜਾ ਪਿਆਰਾ ਹੈ ਜੀ, ਮੈਨੂੰ ਬਿਰਿਆਨੀ ਬੜੀ ਪਸੰਦ ਆ, ਨਾਨ ਵੈਜ ਕਹਿਣ ਤੇ ਮੈਨੂੰ ਬਹੁਤ ਪਸੰਦ ਆ। ਖਾਣ ਲਈ ਜੀ ਰਹੇ ਹੋ? ਕਈ ਮਹਾਨ ਲੋਕ ਇਸ ਲਈ ਜੀ ਰਹੇ ਆ। ਕੁਝ ਲੋਕ ਖਾਣ ਦੇ ਲਈ ਜੀਂਦੇ ਆ ਅਤੇ ਕੁਝ ਲੋਕ ਜੀਣ ਦੇ ਲਈ ਖਾਂਦੇ ਆ। ਹੁਣ ਅਸੀਂ ਕਿਹੜੇ ਝੁੰਡ ਵਿੱਚੋਂ ਆ? ਖਾਣ ਦੇ ਲਈ ਜੀਣ ਵਾਲੇ ਜਾਂ ਫਿਰ ਜੀਣ ਦੇ ਲਈ ਖਾਣ ਵਾਲੇ ਆ? ਇੱਕ ਵਾਰ ਸੋਚੋ ਭੈਣੋ ਅਤੇ ਭਰਾਵੋ, ਤੁਸੀਂ ਅਤੇ ਮੈਂ ਅਸੀਂ ਕਾਹਦੇ ਲਈ ਜੀਣਾ ਹੈ? ਮੈਂ ਦੱਸਾਂ, ਤੁਹਾਡੇ ਲਈ ਯੀਸ਼ੂ ਪ੍ਰਾਣ ਦਿੱਤਾ। ਇਹਦਾ ਕਾਰਨ ਜਾਣਦੇ ਹੋ? ਉਸ ਪ੍ਰਭੂ ਲਈ ਤੁਸੀਂ ਅਤੇ ਮੈਂ ਅਸੀਂ ਜੀਵਾਂਗੇ ਇਸ ਵਿਸ਼ਵਾਸ ਨਾਲ ਯੀਸ਼ੂ ਨੇ ਜਾਨ ਦਿੱਤੀ। ਮੈਂ ਪੁੱਛਦਾ ਹਾਂ, ਕਿਹਦੇ ਲਈ ਜੀ ਰਹੇ ਹੋ? ਕਿਹਦੇ ਲਈ ਜ਼ਿੰਦਾ ਹੋ? ਧਨ ਕਮਾਉਣ ਦੇ ਲਈ ਜੀ ਰਹੇ ਹੋ ਜਾਂ ਸੁੱਖ ਭੋਗਾਂ ਦੇ ਲਈ ਜੀ ਰਹੇ ਹੋ? ਕੀ ਧਨ ਤੇ ਸਨਮਾਨ ਦੇ ਲਈ ਜੀ ਰਹੇ ਹੋ ਜਾਂ ਮਿੱਤਰਾਂ ਦੇ ਨਾਲ ਸੱਜ ਵੱਜ ਕੇ ਘੁੰਮਣ ਲਈ ਜੀ ਰਹੇ ਹੋ? ਲੜਕਿਆਂ ਦੇ ਨਾਲ ਘੁੰਮਣ ਦੇ ਲਈ, ਲੜਕੀਆਂ ਦੇ ਨਾਲ ਘੁੰਮਣ ਦੇ ਲਈ, ਮਨ ਮਰਜ਼ੀਆਂ ਲਈ ਜੀ ਰਹੇ ਹੋ? ਕਿਹਦੇ ਲਈ ਤੁਸੀਂ ਜੀ ਰਹੇ ਹੋ? ਅੱਜ ਅਸੀਂ ਸਾਰੇ ਜੀ ਰਹੇ ਹਾਂ, ਪਰ ਇਹ ਸੱਚ ਹੈ। ਸਵਾਲ ਪੁੱਛਦਾ, ਤੁਸੀਂ ਕਿਹਦੇ ਲਈ ਜੀਓਗੇ ਸੋਚ ਕੇ ਯੀਸ਼ੂ ਮਸੀਹ ਨੇ ਤੁਹਾਡੇ ਲਈ ਜਾਨ ਦਿੱਤੀ? ਪ੍ਰਭੂ ਲਈ ਜੀਵਾਂਗੇ, ਪ੍ਰਭੂ ਲਈ ਜੀਵਾਂਗੇ ਸੋਚਿਆ। ਉਸ ਪਿਤਾ ਨੇ ਇਹੀ ਕਿਹਾ, ਬੇਟੇ ਤੇਰੇ ਦਿਲ 'ਚ ਰੋਗ ਆ, ਖਰਾਬ ਹੋ ਚੁੱਕਿਆ।
ਤੂੰ ਮਰ ਜਾਏਗਾ, ਇਸ ਲਈ ਮੈਂ ਆਪਣਾ ਦਿਲ ਦੇ ਰਿਹਾ ਹਾਂ। ਤੂੰ ਮੇਰੇ ਪੁੱਤਰ ਦੇ ਰੂਪ 'ਚ ਜੀਏਂਗਾ, ਇਸ ਲਈ ਤੂੰ ਮੇਰੇ ਵਾਂਗੂ ਜੀ ਸਕੇਂਗਾ। ਤੁਹਾਨੂੰ ਕੁਝ ਸਮਝ ਆਇਆ? ਬਦਲੇ 'ਚ ਇਹਦਾ ਅਰਥ ਪਿਤਾ ਦੇ ਬਦਲੇ ਜੀਣ ਵਾਲਾ ਹੀ ਪੁੱਤਰ ਹੈ। ਉਸ ਪਿਤਾ ਦੇ ਬਦਲੇ ਤੁਸੀਂ ਜੀਣਾ ਹੈ, ਐਸੇ ਪੁੱਤਰ ਹੋ ਤੁਸੀਂ, ਪੁੱਤਰੀ ਹੋ ਤੁਸੀਂ, ਜੀਓਗੇ। ਇਸ ਲਈ ਯੀਸ਼ੂ ਨੇ ਤੁਹਾਡੇ ਲਈ ਆਪਣੀ ਜਾਨ ਦਿੱਤੀ, ਇਹ ਸੱਚ ਆ। ਅੱਜ ਸਾਡੇ ਵਿੱਚੋਂ ਕਿੰਨੇ ਯੀਸ਼ੂ ਦੀ ਤਰ੍ਹਾਂ, ਯੀਸ਼ੂ ਦੇ ਵਾਂਗੂ ਜੀ ਰਹੇ ਆ? ਇੱਕ ਵਾਰ ਸੋਚੋ। ਤੁਸੀਂ ਅਤੇ ਮੈਂ, ਅਸੀਂ ਯੀਸ਼ੂ ਦੀ ਤਰ੍ਹਾਂ ਜੀਵਾਂਗੇ, ਇਸੇ ਲਈ ਯੀਸ਼ੂ ਨੇ ਜਾਨ ਦਿੱਤੀ। ਅੱਜ ਤੁਸੀਂ ਕਿਹਦੇ ਲਈ ਜੀ ਰਹੇ ਹੋ? ਕਿਉਂ ਜੀ ਰਹੇ ਹੋ? ਇੱਕ ਵਾਰ ਸੋਚੋ। ਪਹਿਲਾ ਹੈ ਤੁਸੀਂ ਅਤੇ ਮੈਂ ਜ਼ਰੂਰ ਜੋ ਅਸੀਂ ਜਾਣਨਾ ਹੈ, ਜੋ ਸਾਡੇ ਜੀਵਨ 'ਚ ਹੋਣਾ ਚਾਹੀਦਾ, ਉਹ ਸੱਚ ਆ। ਦੂਸਰਾ ਹੈ ਉਸ ਸੱਚ ਦੇ ਲਈ ਅਸੀਂ ਗਵਾਹ ਬਣ ਕੇ ਜੀਣਾ ਹੈ। ਇਸ ਲਈ ਮੈਂ ਹੁਣ ਪੜ੍ਹਾਇਆ। ਕੀ ਪੜ੍ਹਾਇਆ? ਚੇਲਿਆਂ ਦੇ ਕਰਤੱਵ ਪਹਿਲਾ ਅਧਿਆਇ 8ਵਾਂ ਵਚਨ। ਜਦ ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਨੂੰ ਪਾਓਗੇ, ਜਦ ਪਵਿੱਤਰ ਆਤਮਾ ਪਾਓਗੇ, ਮੇਰੀ ਬਾਈਬਲ ਦੱਸਦੀ ਹੈ ਕਿ ਸਭ ਤੋਂ ਪਹਿਲਾਂ ਪਵਿੱਤਰ ਆਤਮਾ ਦੇ ਬਾਰੇ ਲਿਖਵਾਉਂਦੇ ਸਮੇਂ ਚੇਲਿਆਂ ਦੀ ਕਰਤੱਵ ਦੀ ਕਿਤਾਬ ਦੇ ਵਿੱਚ ਇਹ ਲਿਖਿਆ ਹੈ, ਇਹ ਪ੍ਰਭੂ ਨੇ ਕਿਹਾ ਹੈ, ਜਦ ਉੱਪਰੋਂ ਪਵਿੱਤਰ ਆਤਮਾ ਪਰਮੇਸ਼ਵਰ ਤੁਹਾਡੇ ਤੇ ਆਏਗਾ, ਤੁਸੀਂ ਸਾਮਰਥ ਪਾਓਗੇ, ਭਾਸ਼ਾਵਾਂ 'ਚ ਬੋਲੋਗੇ। ਇਸ ਤਰ੍ਹਾਂ ਨਹੀਂ ਆ। ਕੀ ਲਿਖਿਆ? ਕੀ ਪਾਓਗੇ? ਸਾਮਰਥ ਪਾਓਗੇ। ਕਿਉਂ ਸਾਮਰਥ ਨੂੰ ਪਾਓਗੇ? ਉਹ ਸਾਮਰਥ ਕੀ ਹੈ? ਪਵਿੱਤਰ ਆਤਮਾ ਦੀ ਸਾਮਰਥ। ਪਰਮੇਸ਼ਵਰ ਨੇ ਕਿਉਂ ਸਾਨੂੰ ਪਵਿੱਤਰ ਆਤਮਾ ਦੀ ਸ਼ਕਤੀ ਦਿੱਤੀ ਹੈ? ਕਿਉਂ ਦਿੱਤੀ ਆ? ਕਵਾਂਗੇ ਤੁਹਾਡੇ ਵਿੱਚੋਂ ਗਵਾਹ ਹੋਣਗੇ, ਮੈਂ ਤੁਹਾਨੂੰ ਸ਼ਕਤੀ ਦੇ ਰਿਹਾ ਹਾਂ। ਯਾਨੀ ਜਿਨ੍ਹਾਂ ਦੇ ਵਿੱਚ ਪਵਿੱਤਰ ਆਤਮਾ ਹੈ, ਉਹਦੇ ਜੀਵਨ 'ਚ ਸਭ ਤੋਂ ਪਹਿਲਾਂ ਕੀ ਕਰਦਾ ਹੈ ਜਾਣਦੇ ਹੋ? ਪ੍ਰਭੂ ਦੇ ਗਵਾਹ ਦੇ ਤੌਰ ਤੇ ਜਿੰਦਾ ਹੈ। ਸਮਝ ਗਏ ਹੋ? ਪਵਿੱਤਰ ਆਤਮਾ ਨਾਲ ਭਰਿਆ ਹੋਇਆ ਵਿਅਕਤੀ ਕੌਣ ਆ? ਕੌਣ ਸੱਚਮੁੱਚ ਪਵਿੱਤਰ ਆਤਮਾ ਦੇ ਨਾਲ ਭਰਿਆ ਹੋਇਆ ਹੈ? ਇਸ ਤਰ੍ਹਾਂ ਸਵਾਲ ਕਰਨ ਤੇ ਮੇਰਾ ਉੱਤਰ ਹੈ, ਜੋ ਮਸੀਹ ਦਾ ਗਵਾਹ ਬਣ ਕੇ ਜਿੰਦਾ ਹੈ, ਉਹੀ ਸੱਚਮੁੱਚ ਪਵਿੱਤਰ ਆਤਮਾ ਪਾਇਆ ਹੋਇਆ ਵਿਅਕਤੀ ਹੈ। ਮਸੀਹ ਦੇ ਗਵਾਹ ਹੋ ਕੇ ਤੁਸੀਂ ਨਾ ਜੀ ਕੇ ਪਵਿੱਤਰ ਆਤਮਾ ਪਾ ਲਿਆ ਹੈ, ਪਵਿੱਤਰ ਆਤਮਾ ਪਰਮੇਸ਼ਵਰ ਮੇਰੇ ਵਿੱਚ ਹੈ, ਆਤਮਾ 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 ਆਤਮਾ, ਬੋਲਣਾ ਬੋਲਣਾ ਬੋਲਣਾ, ਗੁੱਸਾ ਗੁੱਸਾ ਗੁੱਸਾ, ਘਰ 'ਚ ਗਵਾਹੀ ਨਹੀਂ ਆ, ਲੋਕਾਂ ਦੇ ਵਿੱਚ ਕਲੀਸਿਆ ਵਿੱਚ ਵੀ ਗਵਾਹੀ ਨਹੀਂ ਆ, ਸੇਵਾ 'ਚ ਗਵਾਹੀ ਨਹੀਂ ਆ। ਆਤਮਾ ਆਤਮਾ ਕਰਨ ਦਾ ਕੀ ਫਾਇਦਾ? ਸਭ ਤੋਂ ਪਹਿਲਾਂ ਤੁਹਾਡੇ ਤੇ ਮੇਰੇ 'ਚ ਕੀ ਹੋਣਾ ਚਾਹੀਦਾ? ਸੱਚ ਤੋਂ ਬਾਅਦ ਜੋ ਹੋਣਾ ਚਾਹੀਦਾ ਹੈ ਉਹ ਹੈ ਗਵਾਹੀ। ਅਗਰ ਕਿਤੇ ਕਮੀ ਹੈ ਤਾਂ ਕੀ ਪ੍ਰਾਰਥਨਾ ਕਰੀਏ? ਹਰ ਇੱਕ ਜਨ ਪ੍ਰਾਰਥਨਾ 'ਚ ਹਿੱਸਾ ਲਵੋ।
ਪ੍ਰਭੂ, ਤੁਹਾਡੇ ਬਾਰੇ ਸੱਚਾਈ ਨੂੰ ਜਾਣਨਾ ਹੀ ਸੱਚੀ ਆਜ਼ਾਦੀ ਹੈ। ਤੁਹਾਡੇ ਬਾਰੇ ਸੱਚੀ ਗਵਾਹੀ ਦੇਣਾ ਹੀ ਪਵਿੱਤਰ ਆਤਮਾ ਨੂੰ ਪਾਉਣਾ ਹੈ। ਐਸਾ ਜੀਵਨ ਸਾਨੂੰ ਦੇ ਦਿਓ ਪ੍ਰਭੂ। ਸੱਚਾ ਪਰਮੇਸ਼ਵਰ ਤੁਸੀਂ ਹੀ ਹੋ, ਸਤਿਗੁਰੂ ਤੁਸੀਂ ਹੋ ਪਿਤਾ। ਤੂੰ ਜ਼ਿੰਦਾ ਹੈ, ਤੂੰ ਸਰਵ ਸ਼ਕਤੀਮਾਨ ਹੈ, ਸਾਰੀਆਂ ਹਕੂਮਤਾਂ ਰੱਖਦਾ ਹੈ, ਤੂੰ ਅੰਤਰਯਾਮੀ ਹੈ। ਤੁਹਾਨੂੰ ਜਾਣਨਾ ਹੀ ਇਹ ਸੱਚ ਹੈ। ਇਹ ਸੱਚ ਨੂੰ ਜਾਣਨਾ ਹੀ ਆਪਣੇ ਜੀਵਨ ਦੇ ਵਿੱਚ ਉੱਤਮ ਹੈ। ਤੁਸੀਂ ਆਪਣੇ ਬਾਰੇ ਸਾਨੂੰ ਦੱਸਿਆ, ਤੁਹਾਡਾ ਧੰਨਵਾਦ। ਸਾਡੀ ਜ਼ਿੰਦਗੀ 'ਚ ਆਉਣ ਦੇ ਲਈ ਧੰਨਵਾਦ। ਸਾਨੂੰ ਜਾਨ ਤੋਂ ਵੱਧ ਪਿਆਰ ਕੀਤਾ, ਤੁਹਾਡਾ ਧੰਨਵਾਦ। ਆਪਣੀ ਜਾਨ ਹੀ ਸਾਡੇ ਲਈ ਦਿੱਤੀ, ਤੁਹਾਡਾ ਧੰਨਵਾਦ। ਅਸੀਂ ਤੇਰੀ ਤਰ੍ਹਾਂ ਜੀ ਸਕੀਏ, ਤੇਰੀ ਤਰ੍ਹਾਂ ਮੈਂ ਜੀ ਸਕਾਂ। ਵਿਸ਼ਵਾਸ ਕਰਕੇ ਸਾਡੇ ਲਈ ਜਾਨ ਦਿੱਤੀ, ਤੁਹਾਡਾ ਵਿਸ਼ਵਾਸ ਨਾ ਤੋੜ ਸਕੀਏ ਅਸੀਂ। ਸਾਡੀ ਮਦਦ ਕਰ, ਤੇਰੀ ਤਰ੍ਹਾਂ ਜੀ ਸਕੀਏ। ਐਸਾ ਜੀਵਨ ਸਾਨੂੰ ਦੇ ਪਿਤਾ, ਦਇਆ ਕਰ। ਆਪਣੇ ਗਵਾਹ ਦੇ ਤੌਰ ਤੇ ਜਦ ਤੱਕ ਧਰਤੀ ਤੇ ਹਾਂ, ਆਪਣੇ ਗਵਾਹ ਬਣਾ ਕੇ ਚਲਾ। ਐਸੀ ਕਿਰਪਾ ਸਾਡੇ ਤੇ ਕਰ, ਐਸਾ ਅਨੁਗ੍ਰਹਿ ਕਰ ਦੇ। ਅੱਜ ਸਾਡੀ ਪ੍ਰਾਰਥਨਾ ਨੂੰ ਤੁਸੀਂ ਸੁਣਿਆ, ਇਸ ਲਈ ਧੰਨਵਾਦ ਕਰਦੇ ਹਾਂ। ਸਾਰੀ ਮਹਿਮਾ, ਸਾਰਾ ਆਦਰ, ਸਾਰੀ ਇੱਜ਼ਤ ਯੁਗਾਨ ਯੁਗ ਤੁਹਾਨੂੰ ਹੀ ਮਿਲਦੀ ਰਹੇ। ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।